ਇਹ ਵੀਡੀਓ ਖਾਸ ਕਰਕੇ ਟਰੱਕਾਂ ਤੇ ਬੱਸਾਂ ਵਾਲੇ ਡਰਾਈਵਰਾਂ ਦੇ ਸਮੇਤ ਉਹਨਾਂ ਡਰਾਈਵਰਾਂ ਦੇ ਲਈ ਹੈ, ਜਿਹੜੇ ਡਰਾਈਵਰ ਕਿਸੇ ਵੀ ਕਾਰਨ ਦੇ ਚਲਦਿਆਂ ਆਪਣੀ ਗੱਡੀ ਨੂੰ ਸੜਕ ਤੇ ਹੀ ਪਾਰਕ ਕਰ ਦਿੰਦੇ ਨੇ, ਜਦੋਂ ਕਿ ਤੁਹਾਨੂੰ ਪਤਾ ਹੈ ਕਿ ਸੜਕ ਤੇ ਪਾਰਕ ਕੀਤੀ ਹੋਈ ਇਹ ਗੱਡੀ ਕਿਸੇ ਵੇਲੇ ਵੀ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ। ਇੱਕ ਅਜਿਹੀ ਹਾਦਸਾ ਤਰਨਤਾਰਨ ਦੇ ਵਿੱਚ ਬੀਤੀ ਰਾਤ ਹੋਇਆ, ਜਿੱਥੇ ਇੱਕ ਟਰੱਕ ਖਰਾਬ ਹੋਇਆ ਤਾਂ ਟਰੱਕ ਡਰਾਈਵਰ ਦੇ ਵੱਲੋਂ ਸੜਕ ਤੇ ਹੀ ਟਰੱਕ ਰੱਖਿਆ ਗਿਆ ਅਤੇ ਰਾਤ ਨੂੰ ਸੰਘਣੀ ਧੁੰਦ ਹੋਣ ਦੇ ਕਾਰਨ ਪਿੱਛੋਂ ਦੂਸਰਾ ਟਰੱਕ ਆ ਕੇ ਇਸ ਟਰੱਕ ਦੇ ਵਿੱਚ ਵੱਜਦਾ ਤੇ ਉਸ ਦੇ ਪਿੱਛੇ ਵੱਜਦੀ ਹੈ ਇੱਕ ਮਾਰੂਤੀ ਸਵਿਫਟ ਕਾਰ, ਜਿਸ ਦੇ ਵਿੱਚ ਚਾਰ ਨੌਜਵਾਨ ਬੈਠੇ ਹੁੰਦੇ ਨੇ ਤੇ ਇਸ ਹਾਦਸੇ ਦੇ ਨਾਲ ਇਹਨਾਂ ਚਾਰੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਸੋ ਜੇਕਰ ਇਹ ਟਰੱਕ ਸੜਕ ਤੇ ਪਾਰਕ ਨਾ ਕੀਤਾ ਗਿਆ ਹੁੰਦਾ ਜਾਂ ਫਿਰ ਇੱਕ ਸਾਈਡ ਤੇ ਲਗਾਇਆ ਹੁੰਦਾ ਤਾਂ ਇਹ ਹਾਦਸਾ ਨਾ ਵਾਪਰਦਾ। ਹੁਣ ਇਸ ਇੱਕ ਗਲਤੀ ਦੇ ਕਾਰਨ ਚਾਰ ਘਰਾਂ ਦੇ ਚਿਰਾਗ ਹਮੇਸ਼ਾ ਦੇ ਲਈ ਬੁਝ ਗਏ ਨੇ। ਸੋ ਸਾਰੇ ਡਰਾਈਵਰਾਂ ਨੂੰ ਅਪੀਲ ਹੈ ਕਿ ਕੁਝ ਵੀ ਹੋਵੇ, ਕੋਈ ਵੀ ਕਾਰਨ ਹੋਵੇ, ਹਮੇਸ਼ਾ ਆਪਣੀ ਗੱਡੀ ਨੂੰ ਸਾਈਡ ਤੇ ਪਾਰਕ ਕਰੋ। ਸੋ ਇਸੇ ਕਰਕੇ ਸਾਰੇ ਡਰਾਈਵਰਾਂ ਨੂੰ ਅਪੀਲ ਹੈ ਕਿ ਚਾਹੇ ਜੋ ਵੀ ਹੋਵੇ, ਕੋਈ ਵੀ ਕਾਰਨ ਹੋਵੇ, ਆਪਣੀ ਗੱਡੀ ਨੂੰ ਹਮੇਸ਼ਾ ਸੜਕ ਤੋਂ ਥੱਲੇ ਉਤਾਰ ਕੇ ਹੀ ਪਾਰਕ ਕਰੋ।